ਬਨੇ ਚੁਕੇ ਆ ਜਿਹੜਾ ਬਈ ਬੰਦਾ ਆਪ ਦੇ ਹੱਕ ਦੀ ਗੱਲ ਕਰੂਗਾ ਆਪ ਦੀ ਧਰਤੀ ਦੀ ਗੱਲ ਕਰੂਗਾ ਬੋਲੀ ਦੀ ਗੱਲ ਕਰੂਗਾ ਪਾਣੀ ਦੀ ਗੱਲ ਕਰੂਗਾ ਆਪਣੇ ਰਸੀਦਾਂ ਨੂੰ ਬਚਾਉਣ ਦੀ ਗੱਲ ਕਰੂਗਾ ਉਹ ਬੰਦਾ ਇੱਥੇ ਬਖਸ਼ਾ ਨਹੀਂ ਜਾਣਾ ਉਹ ਬੰਦਾ ਜਾਂ ਜੇਲ੍ਹ ਜਾਊਗਾ ਜਾਂ ਮਰਵਾ ਦਿੱਤਾ ਜਾਊਗਾ ਇਹ ਗੱਲ ਲੜ ਵੰਦ ਲਿਓ ਆ ਬਾਗਚੂ ਨਾਲ ਕੀ ਹੋਇਆ ਸਮੂਹ ਬਾਗਚੂ ਬਹੁਤ ਵੱਡਾ ਸਾਇੰਸਟਿਕ ਸਟਾਈਲ ਤੇ 3D ਫਿਲਮ ਬਣੀ ਆ ਜਿਹੜੇ ਵੀਰਖਾਨ ਵਾਲੀ ਫਿਲਮ ਨਹੀਂ ਸੀ ਆਈ ਬੜੀ ਮਸ਼ਹੂਰ ਸੁਪਰ ਡੁਪਰ ਹਿੱਟ ਹੋਈ ਆ ਮਹਿਲਮਾ ਉਹ ਜਿਹੜਾ ਵੀਰਖਾਨ ਨੇ ਕਿਰਦਾਰ ਨਵਾਇਆ ਉਹ ਉਸ ਬੰਦੇ ਦਾ ਸੋਨੂੰ ਬਾਗਤੂ ਜਿਹਦੇ ਯੂਪੀਏ ਲਾ ਕੇ ਐਨਐਸਏ ਲਾ ਕੇ ਜੈਪੁਰ ਜੇਲ੍ਹ ਚ ਬੰਦ ਕਰਤਾ ਕਸੂਰ ਕੀ ਆ ਬੰਦੇ ਦਾ ਉਹ ਬੰਦਾ ਆਪਦੀ ਧਰਤੀ ਨੂੰ ਬਚਾਉਣ ਲਈ ਲੜ ਰਿਹਾ ਆ ਆਦੇ ਪਹਾੜਾਂ ਨੂੰ ਆਦੇ ਵਣੇਸ਼ੀਰਾਂ ਨੂੰ ਆਪਦੀ ਹਵਾ ਨੂੰ ਸੰਭਰਖਣ ਲਈ ਆਦੇ ਲੋਕਾਂ ਲਈ ਆਪਦੇ ਲੋਕਾਂ ਲਈ ਨੌਕਰੀਆਂ ਲੈਣ ਲਈ ਲੜ ਰਿਹਾ ਬੰਦਾ ਉਹ ਲਦਾਖ ਲਦਾਖ ਜਿਹੜਾ 370 ਜਦੋਂ ਤੋੜੀ ਕਸ਼ਮੀਰ ਦੇ ਵਿੱਚੋਂ ਤਾਂ ਲਦਾਖ ਜੁੱਤੀ ਬਣਾਤਾ ਉਸ ਬੰਦੇ ਨੇ ਖੁਸ਼ੀ ਬਣਾਈ ਬੀਜੇਪੀ ਦਾ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ ਮੋਦੀ ਨੇ ਤੇ ਇਹਨਾਂ ਨੇ ਵਾਦਾ ਕੀਤਾ ਉਹਨਾਂ ਨਾਲ ਵੀ ਛੋਟੇ ਜਿਹੜੇ ਲਦਾਖ ਨੂੰ ਅਸੀਂ ਪੂਰਨ ਦਰਜਾ ਦੇਵਾਂਗੇ ਰਾਜ ਦਾ ਉਹ ਲੰਮਾ ਸਮਾਂ ਲੈ ਕੇ 4-5 ਸਾਲ ਤੋਂ ਲੈ ਕੇ ਲਗਾਤਾਰ ਲਦਾਖ ਤੋਂ ਚੱਲਿਆ ਦਿੱਲੀ ਆਇਆ ਪੈਦਲ ਯਾਤਰਾ ਲੈ ਕੇ ਉੱਥੇ ਲੋਕਾਂ ਦਾ ਇਕੱਠ ਹੋਇਆ ਹਿੱਸਾ ਹੋਈ ਉਹਦੇ ਪੁਲਿਸ ਨੇ ਗੋਲੀਆਂ ਚਲਾ ਦਿੱਤੀਆਂ ਜਰਪਣ ਨੌਜਵਾਨ ਮਾਰਦੇ ਉਹਨੂੰ ਬਹਾਨਾ ਬਣਾ ਕੇ ਚੱਕ ਕੇ ਕਿ ਉਹ ਜੇ ਦੇਸ਼த்ਰੋਹੀ ਹੈ ਕਿ ਇਹਦੇ ਪਾਕਿਸਤਾਨ ਨਾਲ ਸੰਬੰਧ ਹੈ ਜਿਹੜਾ ਬੰਦਾ ਡਟ ਕੇ ਲਦਾਖ ਦੇ ਵਿੱਚ ਭਾਰਤ ਦੇ ਨਾਲ ਖੜਿਆ ਚੀਨ ਦੇ ਉੱਟ ਖੜਿਆ ਕਿੰਨੇ ਵਾਰੀ ਉਹ ਬਦਲਦਾ ਸਟੇਟਮੈਂਟ ਆਈਆਂ ਬਿਆਨਾਂ ਇਹ ਚੱਕ ਕੇ ਸੁਣ ਲੋ ਜਿਹੜਾ ਬੰਦਾ ਹਿੰਸਾ ਦਾ ਪੁਜਾਰੀ ਆ ਜਿਹੜੇ ਬੰਦੇ ਨੇ ਗਾਂਧੀਵਾਦੀ ਤੋਂ ਸ਼ੁਰੂ ਕੀਤਾ ਉਹ ਬੰਦੇ ਦੇ ਉੱਤੇ ਵੀ ਨੈਸ਼ਨਲ ਸਕਿਉਰਿਟੀ ਐਕਟ ਲੱਗ ਗਿਆ ਵੀ ਇਹ ਦੇਸ਼ ਦੀ ਸੁਰੱਖਿਆ ਲਈ ਬਹੁਤ ਵੱਡਾ ਖਤਰਾ ਹੈ ਹੁਣ ਤੁਸੀਂ ਸੋਚ ਲੋ ਜਿਹੜਾ ਬੰਦਾ ਕਦੇ ਆਪ ਦੀ ਜਵਾਨ ਦੇ ਵਿੱਚੋਂ ਜਿਹੜੇ ਬੰਦੇ ਨੇ ਇੱਕ ਵੀ ਹਿੰਸਾ ਸ਼ਬਦ ਨਹੀਂ ਵਰਤਿਆ ਉਹ ਲੋਕ ਜੀ ਕਾਰਵਾਈ ਨਹੀਂ ਕੀਤੀ ਉਹ ਬੰਦੇ ਦੇ ਉੱਤੇ ਵੀ ਐਨਐਸਏ ਲੱਗ ਜਾਣੀ ਤੁਹਾਨੂੰ ਲੱਗਦਾ ਵਾਸ਼ਣਗੇ ਇਹਨਾਂ ਰੋਲਾ ਭਲਾ ਦੀ ਕੀ ਹੈ ਰੋਲਾ ਜੇ ਵਿੱਚ ਆਖਣਾ ਵਾਣੀ ਡਾਂਜੂ ਸਾਡਾ ਜਮੀਨਾਂ ਦੱਪਣ ਨੂੰ ਕਰਦੇ ਆ ਜੀ ਸਾਡਾ ਰਜਗਾਰ ਖੋਣ ਨੂੰ ਕਰਦੇ ਆ ਜੀ ਸਾਡੇ ਪਾਣੀ ਜਹਰ ਦੇ ਕਰਦੇ ਆ ਜੀ ਲਾ ਲਾ ਕੇ ਫਿਲਟਰਾਂ ਆਪਾਂ ਵੀ ਤਾਂ ਅੱਜ ਗੱਲ ਕਰਦੇ ਆ ਨਾ ਆਪਣੇ ਗੋਤਤੀ ਵਸੀਲਾਂ ਨੂੰ ਬਚਾਉਣ ਦੀ ਆਦੀ ਬੋਲੀ ਨੂੰ ਬਚਾਉਣ ਲਈ ਆਪਣੀ ਧਰਤੀ ਨੂੰ ਬਚਾਉਣ ਲਈ ਉਹ ਵੀ ਇਹੀ ਲੜਾਈ ਲੜਦਾ ਉੱਚੇ ਡਾਂਜ ਕੀ ਕਰਨਾ ਚਾਹਦਾ ਉੱਥੇ ਡਾਨੀ ਆ ਸੂਰਜੀ ਊਰਜਾ ਪੈਦਾ ਕਰਨ ਲਈ ਸੋਲਰ ਦੇ ਜਿਹੜੇ ਪਲਾਂਟ ਆ ਉਹ ਲਾਉਣਾ ਚਾਹੁੰਦਾ ਜੇ ਬਾਂਚੂ ਕਹਿੰਦਾ ਇੱਥੇ ਸੋਲਰ ਪਲਾਂਟ ਲਾਇਆ ਤੇ ਐਰਸ ਕਿਤੇ ਦਾ ਇਹਦਾ ਤਾਪਮਾਨ 44 ਡਿਗਰੀ ਵੱਧਿਆ ਲੈ ਗਲੇਸ਼ੀਅਰ ਪਿਘਲ ਰਿਹਾ ਐ ਇੰਨੀ ਗਰਮੀ ਪੈ ਰਹੀ ਆ ਪੂਰੀ ਦੁਨੀਆ ਤੇ ਸਾਰਾ ਤਵਾਜਨੀ ਵਿਗੜ ਜਾਣਾ ਉੱਥੇ ਕੋ ਬੰਦਾ ਇਹ ਲਈ ਲੜ ਰਿਹਾ ਐ ਅਡਾਨੀ ਨੂੰ ਉੱਥੇ ਕਬਜ਼ਾ ਕਰਾਉਣ ਲਈ ਉਨ੍ਹਾਂ ਦੀ ਮੂਵਮੈਂਟ ਨੂੰ ਸ਼ਾਂਤਮਈ ਸੰਘਰਸ਼ ਨੂੰ ਫੇਲ ਕਰਕੇ ਹਿੰਸਕ ਬਣਾ ਕੇ ਸਰਕਾਰ ਨੇ ਆਪਣੇ ਬੰਦੇ ਵਿੱਚ ਵੜ ਕੇ ਏਜੰਸੀਆਂ ਰਾਹੀਂ ਉਹ ਬੰਦੇ ਰ ਐਨਐਸਏ ਲਾ ਕੇ ਯੂਐਫਓ ਲਾ ਕੇ ਉਹ ਮਾਰਾ ਚੱਕੇ ਦੱਸੋ ਵੀ ਉਹ ਬੰਦੇ ਨੇ ਕੀ ਗਨਾ ਕੀਤਾ ਹੁਣ ਬਹਾਨੇ ਲਾਪ ਰਿਹਾ ਪਾਕਿਸਤਾਨ ਨਾਲ ਸੰਬੰਧ ਬਣਾ ਦੇ ਚੀਜ਼ ਨਾਲ ਸੰਬੰਧ ਬਣਾ ਦੇ ਜਣੇ ਇਹ ਗੱਲ ਯਾਦ ਰੱਖੋ ਜਿਹੜਾ ਬੰਦਾ ਇੱਥੇ ਆਦੇ ਹੱਕਾਂ ਦੀ ਗੱਲ ਕਰੂਗਾ ਆਦੇਲ ਘਰਾਵਾਂ ਦੀ ਗੱਲ ਕਰੂਗਾ ਫਿਰ ਧਰਚੇ ਦੀ ਗੱਲ ਕਰੂਗਾ ਉਹ ਬੰਦਾ ਇੱਥੇ ਲਗੜੇ ਜੋਤੇ ਹੈ ਮਰਵਾਇਆ ਜੋਤੇ ਹੈ ਜੇਲ੍ਹ ਚ ਬੰਦ ਕਰ ਦਿੱਤਾ ਜਾ ਆਪਾਂ ਵੀ ਇਹੋ ਜਿਹੇ ਲੋਕੀਆ ਜਿਹੜਾ ਬੰਦਾ ਲੜਦਾ ਉਹਨੂੰ ਚੱਕ ਕੇ ਜੇਲ੍ਹ ਚ ਮਾਰਦੇ ਆ ਜਾਂ ਮਰਵਾ ਦਿੰਦੇ ਆ ਆਪਾਂ ਚੁੱਪ ਕਰਕੇ ਘਰਾਂ ਚ ਬਹਿ ਜਾਂਦੇ ਆ ਵੀ ਆਪਾਂ ਵੀ ਰਹਿਣਾ ਲੱਗਦਾ ਸੋਡੇ ਹਲਾਸ ਉਤਰ ਜਾਣਗੇ ਜਾਂ ਆਪਾਂ ਬਾਤਾਂਗੇ ਇਸ ਤਰੀਕੇ ਨਾਲ ਜਦੋਂ ਅਸੀਂ ਆਪਣੇ ਬੰਦਾਂ ਨਾਲ ਹੀ ਨਹੀਂ ਖੜਨਾ ਪਰ ਸਾਡੇ ਦੇ ਕੋਈ ਬੋਲਣ ਵਾਲਾ ਕੋਈ ਲੜਨ ਵਾਲਾ ਖੜਨ ਵਾਲਾ ਚਿੰਗਾਰਾ ਸਾਬਾ ਚੁੱਕਾ ਕਿਹੜਾ ਕੋਈ ਵੀ ਨਹੀਂ ਬਜਣਾ